ਜੇਠ ਦੀ ਗਰਮ ਦੁਪਹਿਰ ਵਿੱਚ ਮੈਂ ਅਚਾਨਕ ਦਰਵਾਜ਼ਾ ਖੜਕਾਉਣ 'ਤੇ ਘਬਰਾਹਟ ਵਿੱਚ ਬੈਠ ਗਿਆ। ਸੋਚਿਆ ਕਿ ਇਸ ਸਰੀਰ ਚੀਰਨ ਵਾਲੀ ਗਰਮੀ ਵਿੱਚ ਕੌਣ ਹੈ? ਲੂ ਭਾਰੀ ਦੁਪਹਿਰ ਵਿੱਚ ਕੌਣ ਹੈ ਜਿਸ ਨੇ ਮੇਰੇ ਦਰਵਾਜ਼ੇ 'ਤੇ ਦਸਤਕ ਦਿੱਤੀ ਹੈ? ਥੋੜ੍ਹਾ ਘਬਰਾ ਕੇ ਮੈਂ ਦਰਵਾਜ਼ੇ ਵੱਲ ਗਿਆ ਅਤੇ ਪੁੱਛਿਆ, "ਕੌਣ ਹੈ ਭਾਈ, ਕੌਣ ਹੈ?" ਪਰ ਉਸ ਪਾਸੇ ਤੋਂ ਕੋਈ ਜਵਾਬ ਨਾ ਮਿਲਦੇ ਹੋਏ ਮੈਂ ਸਮਝ ਗਿਆ, ਗੁਆਂਢ ਵਿੱਚ ਸ਼ਰਾਰਤੀ ਬੱਚੇ ਹੋਣਗੇ, ਦਰਵਾਜ਼ੇ 'ਤੇ ਦਸਤਕ ਦੇ ਰਹੇ ਹੋਣਗੇ। ਮੈਂ ਫਿਰ ਚਲਾ ਗਿਆ ਅਤੇ ਕਮਰੇ ਵਿੱਚ ਗਿਆ ਅਤੇ ਆਪਣੇ ਵਿਚਾਰਾਂ ਵਿੱਚ ਗੁੰਮ ਹੋ ਗਿਆ। ਫਿਰ ਅਚਾਨਕ ਦੁਬਾਰਾ ਦਰਵਾਜ਼ੇ 'ਤੇ ਦਸਤਕ ਹੋਈ। ਇਸ ਵਾਰ ਮੈਂ ਇਹ ਸੋਚ ਕੇ ਤੇਜ਼ੀ ਨਾਲ ਦਰਵਾਜ਼ੇ ਵੱਲ ਵਧਿਆ ਕਿ ਇਸ ਵਾਰ ਮੈਂ ਸਿਰਫ਼ ਇਹਨਾਂ ਸ਼ਰਾਰਤੀ ਬੱਚਿਆਂ ਨੂੰ ਹੀ ਫੜਾਂਗਾ ਅਤੇ ਤੁਰੰਤ ਮੈਂ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਮੇਰੇ ਹੋਸ਼ ਉੱਡ ਗਏ। ਅਜਿਹਾ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੈਨੂੰ ਕੁਝ ਪਲਾਂ ਲਈ ਮਾਰ ਦਿੱਤਾ ਹੋਵੇ, ਕਿਉਂਕਿ ਜੋ ਮੈਂ ਵੇਖਿਆ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ ਅਤੇ ਜਦੋਂ ਮੈਨੂੰ ਹੋਸ਼ ਆਇਆ, ਮੈਂ ਸ਼ਰਮਾ ਜੀ ਨੂੰ ਮੇਰੇ ਕੋਲ ਖੜ੍ਹੇ ਵੇਖਿਆ। ਉਹਨਾਂ ਨੇ ਮੈਨੂੰ ਪਾਣੀ ਦਿੱਤਾ ਅਤੇ ਪੁੱਛਿਆ, "ਕੀ ਹੋਇਆ ਸੀ? ਆਲੋਕ ਭਰਾ, ਤੁਸੀਂ ਦਰਵਾਜ਼ੇ 'ਤੇ ਬੇਹੋਸ਼ ਪਏ ਹੋਏ ਸੀ। ਇਹ ਚੰਗਾ ਹੈ ਕਿ ਮੇਰੀ ਨਜ਼ਰ ਤੁਹਾਡੇ 'ਤੇ ਪਈ, ਨਹੀਂ ਤਾਂ ਅੱਜ ਦੁਪਹਿਰ ਨੂੰ ਇੱਥੇ ਕੋਈ ਘਰ ਨਹੀਂ, ਨਾ ਬਾਹਰ ਵੀ ਇੱਥੇ ਪੈਰ ਨਹੀਂ ਧਰਦਾ। ਕੀ ਤੁਸੀਂ ਆਲੋਕ ਭਰਾ ਇਹ ਜਾਣਦੇ ਨਹੀਂ?" ਮੈਂ ਸ਼ਰਮਾ ਜੀ ਨੂੰ ਵੇਖ ਕੇ ਹੈਰਾਨ ਹੋਇਆ ਅਤੇ ਘੱਟ ਆਵਾਜ਼ ਵਿੱਚ ਕਿਹਾ, "ਮੈਨੂੰ ਕੀ ਪਤਾ ਨਹੀਂ ਅਤੇ ਮੈਨੂੰ ਕਿਵੇਂ ਪਤਾ ਲੱਗੇਗਾ? ਮੈਂ ਸਿਰਫ਼ 5 ਦਿਨ ਪਹਿਲਾਂ ਇਸ ਸ਼ਹਿਰ ਵਿੱਚ ਆਇਆ ਹਾਂ। ਹੁਣੇ-ਹੁਣੇ ਬਦਲੀ ਹੋਈ ਹੈ ਮੇਰੀ। ਇੱਕ ਸਾਲ ਬਾਅਦ ਮੈਂ ਕਿਤੇ ਹੋਰ ਜਾਵਾਂਗਾ, ਇਸ ਲਈ ਮੈਂ ਇਕੱਲਾ ਰਹਿ ਰਿਹਾ ਹਾਂ। ਸ਼ਰਮਾ ਜੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕੁਝ ਨਹੀਂ ਕਿਹਾ। ਆਲੋਕ ਭਰਾ, ਮੈਂ ਹੁਣ ਜਾ ਰਿਹਾ ਹਾਂ। ਤੁਸੀਂ ਆਰਾਮ ਕਰੋ ਅਤੇ ਕੁਝ ਵੀ ਹੋ ਜਾਵੇ, ਦੁਪਹਿਰ 12 ਵਜੇ ਤੋਂ ਸ਼ਾਮ 5 ਵਜੇ ਤੱਕ ਦਰਵਾਜ਼ਾ ਨਾ ਖੋਲ੍ਹੋ। ਕੱਲ੍ਹ ਨੂੰ ਮੈਂ ਤੁਹਾਨੂੰ ਘਰ ਮਿਲਾਂਗਾ। ਹੁਣ ਕੰਮ ਹੈ, ਮੈਂ ਹੁਣ ਜਾਂਦਾ ਹਾਂ। ਰਾਤ ਨੂੰ ਮੰਜੇ 'ਤੇ ਲੇਟਿਆ ਮੈਂ ਆਪਣੇ ਆਪ ਨੂੰ ਸਮਝਾ ਰਿਹਾ ਸੀ ਕਿ ਦੁਪਹਿਰ ਨੂੰ ਵਾਪਰੀ ਘਟਨਾ ਸਿਰਫ਼ ਮੇਰਾ ਭਰਮ ਸੀ, ਪਰ ਮੈਂ ਅਜੇ ਵੀ ਡਰ ਤੋਂ ਘਬਰਾਇਆ ਹੋਇਆ ਸੀ। ਨੀਂਦ ਵੀ ਮੇਰੀ ਅੱਖਾਂ ਤੋਂ ਗਾਇਬ ਹੋ ਗਈ ਸੀ। ਮੈਂ ਡਰ ਗਿਆ ਸੀ। ਮੈਂ ਸੋਚ ਰਿਹਾ ਸੀ ਕਿ ਦੁਪਹਿਰ ਨੂੰ ਕੀ ਹੋਇਆ, ਕਿਸੇ ਨੂੰ ਦੱਸਾਂ ਜਾਂ ਨਾ। ਜਿਵੇਂ ਹੀ ਮੈਂ ਅੱਖਾਂ ਬੰਦ ਕਰਦਾ ਹਾਂ, ਉਹ ਦ੍ਰਿਸ਼ ਸਾਹਮਣੇ ਆ ਜਾਂਦਾ ਹੈ ਅਤੇ ਮੈਂ ਡਰ ਨਾਲ ਕੰਬਣ ਲੱਗ ਪੈਂਦਾ ਹਾਂ। ਸ਼ਰਮਾ ਜੀ ਨੇ ਮੈਨੂੰ ਦੁਪਹਿਰ ਨੂੰ ਦਰਵਾਜ਼ਾ ਨਾ ਖੋਲ੍ਹਣ ਦੀ ਹਿਦਾਇਤ ਕਿਉਂ ਦਿੱਤੀ? ਇਸ ਸ਼ਹਿਰ ਵਿੱਚ ਇਹ ਕਿਹੋ ਜਿਹਾ ਹੈ? ਇਸ ਸ਼ਹਿਰ ਦੇ ਲੋਕ ਦੁਪਹਿਰ ਨੂੰ ਘਰ ਤੋਂ ਬਾਹਰ ਕਿਉਂ ਨਹੀਂ ਆਉਂਦੇ? ਮੈਂ ਇਹ ਸੋਚ ਰਿਹਾ ਸੀ ਕਿ ਮੇਰੇ ਸੱਜੇ ਕੰਨ ਵਿੱਚ ਕੁਝ ਫੁਸਫੁਸਾਈ ਹੋਈ। ਮੈਂ ਹੈਰਾਨ ਹੋ ਗਿਆ ਅਤੇ ਫਿਰ ਖੱਬੇ ਕੰਨ ਵਿੱਚ ਉਹੀ ਲਹਿਰ ਮਹਿਸੂਸ ਕੀਤੀ ਅਤੇ ਫਿਰ ਸਾਹਮਣੇ ਵਾਲੀ ਕੰਧ ਵੱਲ ਵੇਖਿਆ। ਮੇਰੇ ਹੋਸ਼ ਉੱਡ ਗਏ। ਜਲਦੀ ਹੀ ਮੇਰਾ ਆਪਣਾ ਪਰਛਾਵਾਂ ਇੱਕ ਭਿਆਨਕ ਕਾਲੇ ਪਰਛਾਵੇਂ ਵਿੱਚ ਬਦਲਣਾ ਸ਼ੁਰੂ ਹੋ ਗਿਆ। ਚਿਹਰਾ ਇੰਨਾ ਡਰਾਉਣਾ ਹੈ ਕਿ ਜੇ ਕਿਸੇ ਆਦਮੀ ਨੇ ਇਸ ਨੂੰ ਦਿਨ ਦੀ ਰੌਸ਼ਨੀ ਵਿੱਚ ਵੇਖਿਆ, ਉਹ ਬੇਹੋਸ਼ ਹੋ ਜਾਵੇਗਾ।
ਇਹ ਇੱਕ ਹਨੇਰੀ ਚੰਦਰਮਾ ਰਾਤ ਸੀ। ਇਹ ਇੱਕ ਭਿਆਨਕ ਕਾਲਾ ਪਰਛਾਵਾਂ ਸੀ ਅਤੇ ਹੋਰ ਕੁਝ ਨਹੀਂ। ਕੋਈ ਭੂਤ ਨਹੀਂ, ਕੋਈ ਜਿੰਨ ਜਾਦੂਗਰ ਨਹੀਂ ਸੀ। ਦ੍ਰਿਸ਼ ਬਦਲ ਗਿਆ। ਮੇਰਾ ਆਪਣਾ ਪਰਛਾਵਾਂ ਹੁਣ ਮੇਰਾ ਨਹੀਂ ਸੀ। ਉਹ ਮੇਰੇ ਤੋਂ ਵੱਖ ਹੋ ਗਈ ਸੀ ਅਤੇ ਮੈਂ ਇਹ ਸਭ ਵੇਖ ਕੇ ਬੇਹੋਸ਼ ਹੋ ਗਿਆ। ਸਵੇਰੇ ਮੇਰੀ ਬੇਹੋਸ਼ੀ ਦਰਵਾਜ਼ੇ ਦੀ ਦਸਤਕ ਨਾਲ ਟੁੱਟ ਗਈ ਅਤੇ ਮੈਂ ਘਬਰਾਹਟ ਵਿੱਚ ਜਾਗਿਆ। ਸਭ ਤੋਂ ਪਹਿਲਾਂ ਮੇਰੀਆਂ ਅੱਖਾਂ ਮੇਰੇ ਪਰਛਾਵੇਂ ਵੱਲ ਗਈਆਂ। ਮੇਰੇ ਦਿਲ ਦਾ ਸ਼ਾਂਤ ਪਰਛਾਵਾਂ ਮੇਰੇ ਨਾਲ ਹੈ। ਮੈਂ ਰਾਤ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੱਕ ਭਿਆਨਕ ਸੁਪਨਾ, ਪਰ ਉਹ ਦ੍ਰਿਸ਼ ਇੰਨਾ ਭਿਆਨਕ ਸੀ ਕਿ ਉਸ ਨੂੰ ਸਾਰੀ ਉਮਰ ਭੁੱਲਣਾ ਅਸੰਭਵ ਸੀ। ਖੈਰ, ਮੈਂ ਦਰਵਾਜ਼ੇ ਵੱਲ ਚੱਲ ਗਿਆ। ਜਿਵੇਂ ਹੀ ਦਰਵਾਜ਼ਾ ਖੋਲ੍ਹਣ ਵਾਲਾ ਸੀ, ਸ਼ਰਮਾ ਜੀ ਦੇ ਸ਼ਬਦ ਮੇਰੇ ਦਿਮਾਗ ਵਿੱਚ ਘੁੰਮਣ ਲੱਗੇ ਅਤੇ ਮੈਂ ਘੜੀ ਵੱਲ ਵੇਖਿਆ। ਮੈਂ ਸਮਾਂ ਵੇਖਿਆ ਅਤੇ ਸੁੱਖ ਦਾ ਸਾਹ ਲਿਆ। ਇਹ 10 ਵਜੇ ਸੀ ਸਵੇਰ ਦੇ। ਅਤੇ ਫਿਰ ਬਾਹਰੋਂ ਆਵਾਜ਼ ਆਈ, "ਅਲੋਕ ਭਰਾ, ਦਰਵਾਜ਼ਾ ਖੋਲ੍ਹ, ਮੈਂ ਤੁਹਾਡੇ ਗੁਆਂਢੀ ਸ਼ਰਮਾ ਜੀ ਹਾਂ।" ਫਿਰ ਮੈਂ ਵੀ ਬਿਨਾਂ ਦੇਰੀ ਕੀਤੇ ਤੁਰੰਤ ਦਰਵਾਜ਼ਾ ਖੋਲ੍ਹ ਦਿੱਤਾ। ਸ਼ਰਮਾ ਜੀ ਨੇ ਪੁੱਛਿਆ ਕਿ ਸਭ ਕੁਝ ਠੀਕ ਹੈ? ਸਵੇਰ ਦੇ 10 ਵਜੇ ਹਨ, ਹੁਣ ਤੱਕ ਤੁਹਾਡੇ ਅਖ਼ਬਾਰ ਅਤੇ ਦੁੱਧ ਗੇਟ 'ਤੇ ਹਨ। ਸਿਹਤ ਠੀਕ ਹੈ? ਮੈਂ ਥੋੜ੍ਹਾ ਜਿਹਾ ਮੁਸਕਰਾਇਆ ਅਤੇ ਕਿਹਾ, ਸਭ ਕੁਝ ਠੀਕ ਹੈ। ਮੈਂ ਦੇਰ ਰਾਤ ਤੱਕ ਜਾਗਦਾ ਸੀ, ਇਸ ਲਈ ਮੈਂ ਦੇਰ ਨਾਲ ਜਾਗਿਆ। ਮੈਂ ਸ਼ਰਮਾ ਜੀ ਨੂੰ ਕੱਲ੍ਹ ਦੀ ਘਟਨਾ ਦੱਸਣਾ ਚਾਹੁੰਦਾ ਸੀ, ਪਰ ਇਹ ਸੋਚ ਕੇ ਕੁਝ ਕਹਿਣ ਤੋਂ ਅਸਮਰੱਥ ਸੀ ਕਿ ਸ਼ਾਇਦ ਉਹ ਮੇਰੇ 'ਤੇ ਵਿਸ਼ਵਾਸ ਨਹੀਂ ਕਰਨਗੇ। ਸ਼ਰਮਾ ਜੀ ਕੁਝ ਦੇਰ ਮੇਰੇ ਨਾਲ ਬੈਠੇ ਰਹੇ, ਫਿਰ ਅਸੀਂ ਗੱਲਬਾਤ ਸ਼ੁਰੂ ਕੀਤੀ। ਡੇਢ ਘੰਟਾ ਕਿਵੇਂ ਬੀਤ ਗਿਆ, ਮੈਨੂੰ ਪਤਾ ਹੀ ਨਹੀਂ ਚੱਲਿਆ। ਸ਼ਰਮਾ ਜੀ ਬਾਰੇ ਮੇਰੇ ਦਿਮਾਗ ਵਿੱਚ ਇੱਕ ਚੀਜ਼ ਚੱਲ ਰਹੀ ਸੀ। ਕੱਲ੍ਹ ਦੱਸਿਆ ਸੀ ਕਿ ਦਰਵਾਜ਼ਾ ਦੁਪਹਿਰ ਨੂੰ ਨਾ ਖੋਲ੍ਹਣਾ, ਮੈਂ ਪੁੱਛ ਰਿਹਾ ਹਾਂ। ਉਦੋਂ ਸ਼ਰਮਾ ਜੀ ਨੇ ਕਿਹਾ, "ਅਲੋਕ ਭਾਈ, ਕੀ ਗੱਲ, ਚਾਹ ਨਹੀਂ ਪਿਆਓਗੇ?" ਮੈਂ ਕਿਹਾ, ਜੀ ਹੁਣੇ ਲਿਆਇਆ। ਇਹ ਕਹਿ ਕੇ ਮੈਂ ਰਸੋਈ ਵੱਲ ਚਲਾ ਗਿਆ। ਸ਼ਰਮਾ ਜੀ ਉੱਥੇ ਬੈਠੇ ਮੇਰੇ ਨਾਲ ਗੱਲਾਂ ਕਰਦੇ ਰਹੇ। ਤੁਸੀਂ ਗੱਲਬਾਤ ਵਿੱਚ ਪੁੱਛਣਾ ਸ਼ੁਰੂ ਕੀਤਾ ਕਿ ਤੁਹਾਡਾ ਵਿਆਹ ਹੋ ਗਿਆ ਹੈ? ਮੈਂ ਜਵਾਬ ਦਿੱਤਾ ਕਿ 3 ਸਾਲ ਹੋ ਗਏ ਹਨ, ਵਿਆਹ 'ਚ ਇੱਕ ਧੀ ਵੀ ਹੈ। ਸ਼ਰਮਾ ਜੀ ਨੇ ਕਿਹਾ, ਫਿਰ ਇੱਥੇ ਕਿੱਥੇ, ਤੁਸੀਂ ਇਸ ਨੂੰ ਨਾਲ ਕਿਉਂ ਨਹੀਂ ਲਿਆਏ? ਮੈਂ ਦੱਸਿਆ ਕਿ ਮੈਂ ਥੋੜ੍ਹੇ ਸਮੇਂ ਲਈ ਆਇਆ ਹਾਂ, ਬਦਲੀ ਕਰਨ ਤੋਂ ਬਾਅਦ ਮੈਂ ਸ਼ਹਿਰ ਵਾਪਸ ਜਾਵਾਂਗਾ, ਇਸ ਲਈ ਮੈਂ ਇਕੱਲਾ ਆਇਆ ਹਾਂ। ਸ਼ਰਮਾ ਜੀ ਨੇ ਪੁੱਛਿਆ ਕਿ ਤੁਸੀਂ ਦਫ਼ਤਰ ਨਹੀਂ ਜਾਂਦੇ, ਦਫ਼ਤਰ ਦਾ ਸਮਾਂ ਕੀ ਹੈ? ਮੈਂ ਜਵਾਬ ਦਿੱਤਾ, 10 ਵਜੇ। ਮੈਂ ਕੱਲ੍ਹ ਤੋਂ ਜੁਆਇਨ ਕਰਨਾ ਹੈ, ਪਰ ਇਸ ਸ਼ਹਿਰ ਵਿੱਚ ਕੋਈ ਵੀ ਆਦਮੀ ਇਕੱਲਾ ਨਹੀਂ ਰਹਿੰਦਾ। ਮੈਂ ਤੁਰੰਤ ਪੁੱਛਿਆ ਕਿ ਕਿਉਂ? ਸ਼ਰਮਾ ਜੀ ਨੇ ਕਿਹਾ, ਮਾਮਲਾ ਅਜਿਹਾ ਹੈ। ਜਿਵੇਂ ਹੀ ਸ਼ਰਮਾ ਜੀ ਨੇ ਕਿਹਾ, ਘੜੀ 'ਤੇ 12 ਵੱਜ ਗਏ। ਸ਼ਰਮਾ ਜੀ ਨੇ ਘੜੀ ਵੱਲ ਵੇਖਿਆ ਅਤੇ ਕਿਹਾ ਕਿ 12 ਵਜੇ ਹਨ, ਮੈਂ ਬਾਅਦ ਵਿੱਚ ਦੱਸਾਂਗਾ, ਅਤੇ ਜਲਦੀ ਨਾਲ ਉੱਠ ਦਰਵਾਜ਼ੇ ਵੱਲ ਤੁਰ ਪਏ। ਜਿਵੇਂ ਹੀ ਮੈਂ ਦਰਵਾਜ਼ਾ ਬੰਦ ਕਰਨ ਲਈ ਉੱਠਣ ਦੀ ਕੋਸ਼ਿਸ਼ ਕੀਤੀ, ਮੈਂ ਉੱਠ ਨਹੀਂ ਸਕਿਆ, ਜਿਵੇਂ ਕਿ ਕਿਸੇ ਨੇ ਮੈਨੂੰ ਫੜ ਲਿਆ ਹੋਵੇ। ਫਿਰ ਮੇਰੀ ਨਿਗਾਹ ਮੇਰੇ ਆਪਣੇ ਪਰਛਾਵੇਂ 'ਤੇ ਪਈ ਅਤੇ ਮੈਂ ਵੇਖਿਆ ਕਿ ਮੇਰਾ ਪਰਛਾਵਾਂ ਉਸ ਭਿਆਨਕ ਕਾਲੇ ਪਰਛਾਵੇਂ ਨਾਲ ਫੜਿਆ ਹੋਇਆ ਹੈ ਅਤੇ ਉਹ ਕਾਲਾ ਪਰਛਾਵਾਂ ਮੇਰੇ ਪਰਛਾਵੇਂ 'ਤੇ ਹਾਵੀ ਹੋ ਰਿਹਾ ਹੈ। ਮੈਂ ਡਰ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਮੈਂ ਕੁਝ ਸਮੇਂ ਬਾਅਦ ਆਪਣੀਆਂ ਅੱਖਾਂ ਖੋਲ੍ਹੀਆਂ, ਮੇਰਾ ਪਰਛਾਵਾਂ ਕਾਲੇ ਪਰਛਾਵੇਂ ਦੀ ਕੈਦ ਤੋਂ ਮੁਕਤ ਸੀ। ਮੈਂ ਤੁਰੰਤ ਉੱਠਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਰਾਹਤ ਦੀ ਸਾਹ ਲਈ।
ਹੁਣ ਮੈਂ ਸੋਚਿਆ ਕਿ ਇਹ ਕੀ ਹੈ, ਰਾਜ਼ ਕੀ ਹੈ ਅਤੇ ਕੀ ਸ਼ਰਮਾ ਜੀ ਦੇ ਸ਼ਬਦਾਂ ਨਾਲ ਕੋਈ ਸੰਬੰਧ ਹੈ ਜਾਂ ਨਹੀਂ। ਇਹ ਸੋਚਦੇ ਹੋਏ ਮੈਂ ਸ਼ਰਮਾ ਜੀ ਦੇ ਨੰਬਰ 'ਤੇ ਫੋਨ ਕੀਤਾ ਜੋ ਉਹਨਾਂ ਨੇ ਮੈਨੂੰ ਦਿੱਤਾ ਸੀ ਜਦੋਂ ਉਹ ਪਹਿਲੀ ਵਾਰ ਇੱਥੇ ਆਏ ਸਨ ਅਤੇ ਉਹਨਾਂ ਨੇ ਨੰਬਰ ਦਿੰਦੇ ਹੋਏ ਉਹਨਾਂ ਨੇ ਕਿਹਾ, ਜੇ ਕੋਈ ਕੰਮ ਹੈ ਤਾਂ ਇਸ ਨੰਬਰ 'ਤੇ ਫੋਨ ਕਰੋ। ਮੈਂ ਫੋਨ ਕੀਤਾ, ਪਰ ਕਈ ਵਾਰ ਕੋਸ਼ਿਸ਼ ਕੀਤੀ, ਪਰ ਹਰ ਵਾਰ ਇਹੀ ਜਵਾਬ ਮਿਲਿਆ ਕਿ ਜਿਸ ਨੰਬਰ 'ਤੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਉਹ ਨੈੱਟਵਰਕ ਕਵਰੇਜ ਤੋਂ ਬਾਹਰ ਹੈ। ਅੰਤ ਵਿੱਚ ਮੈਂ ਸੋਚਿਆ ਕਿ ਬਾਅਦ ਵਿੱਚ ਕਾਲ ਕਰਾਂਗਾ। ਅੰਤ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਸ਼ਾਮ ਨੂੰ ਦੁਬਾਰਾ ਦਰਵਾਜ਼ੇ 'ਤੇ ਦਸਤਕ ਹੁੰਦੀ ਹੈ। ਸ਼ਰਮਾ ਜੀ ਨੂੰ ਸਾਹਮਣੇ ਪਾ ਕੇ ਮੈਂ ਖੁਸ਼ ਹੋਇਆ ਅਤੇ ਸੋਚਿਆ ਕਿ ਅੱਜ ਮੈਂ ਜਾਣ ਨਹੀਂ ਦੇਵਾਂਗਾ, ਮੈਂ ਸਾਰੇ ਭੇਦ ਜਾਣ ਕੇ ਰਹਾਂਗਾ। ਸ਼ਰਮਾ ਜੀ ਅੰਦਰ ਆਏ ਅਤੇ ਅਸੀਂ ਦੋਵੇਂ ਸੋਫੇ 'ਤੇ ਬੈਠ ਗਏ ਅਤੇ ਗੱਲਾਂ ਕਰਨ ਲੱਗ ਪਏ। ਮੈਂ ਸ਼ਰਮਾ ਜੀ ਨੂੰ ਪੁੱਛਿਆ ਕਿ ਤੁਹਾਡਾ ਨੰਬਰ ਬਹੁਤ ਡਾਇਲ ਕੀਤਾ, ਤਾਂ ਸ਼ਰਮਾ ਜੀ ਨੇ ਕਿਹਾ ਕਿ ਇੱਥੇ ਬਹੁਤ ਸਾਰੀ ਨੈੱਟਵਰਕ ਸਮੱਸਿਆ ਹੈ, ਇਸ ਲਈ ਅਕਸਰ ਹੁੰਦਾ ਹੈ। ਫਿਰ ਮੈਂ ਕਿਹਾ, ਖੈਰ ਛੱਡੋ, ਮੈਨੂੰ ਉਹ ਸਲਾਹ ਦੱਸੋ ਜੋ ਤੁਸੀਂ ਮੈਨੂੰ 2 ਦਿਨ ਤੋਂ ਦੇ ਰਹੇ ਹੋ, ਜੋ ਦੁਪਹਿਰ ਵੇਲੇ ਦਰਵਾਜ਼ਾ ਨਾ ਖੋਲ੍ਹੋ, ਇਕੱਲੇ ਨਾ ਹੋਵੋ। ਇਸ ਸਭ ਦੇ ਪਿੱਛੇ ਕੀ ਰਾਜ਼ ਹੈ?